ਆ ਉਹਦੇ ਤੋਂ ਧੁੱਸੀ ਬੰਨ ਟੁੱਟਣ ਕਾਰਨ ਜਿਹੜੀ ਮਾਝੇ ਦੀ ਜ਼ਮੀਨ ਆ, ਹਠਾਰ ਤਾਂ ਚਲੋ ਪਹਿਲਾਂ ਹੀ ਪਾਣੀ ਦੀ ਮਾਰ ਹੇਠ ਸੀ, ਤੇ ਜਿਹੜਾ ਧੁੱਸੀ ਬੰਨ ਟੁੱਟਾ ਉਹਦੇ ਕਰਕੇ ਜਿਹੜਾ ਮਾਝੇ ਦੀ ਜ਼ਮੀਨ ਆ ਜਿਹੜੀ, ਉਹਦੇ ਵਿੱਚ ਵੀ ਪਾਣੀ ਬਹੁਤ ਵੱਡੇ ਪੱਧਰ ਤੇ ਫੈਲ ਚੁੱਕਾ ਹੈ। ਤਕਰੀਬਨ 15-20 ਪਿੰਡ ਆ ਜਿਹੜੇ ਬੁਰੀ ਤਰ੍ਹਾਂ ਮੁਤਾਸਰ ਹੋਏ ਆ, ਤੇ ਪਾਣੀ ਜਿਉਂ-ਜਿਉਂ ਵੱਧਦਾ ਜਾਂਦਾ ਹੈ, ਜਿਹੜੇ ਅਗਲੇ ਪਿੰਡ ਆ ਉਹ ਵੀ ਪਾਣੀ ਦੀ ਮਾਰ ਹੇਠ ਆ ਰਹੇ ਆ। ਤੇ ਸੋ ਅਸੀਂ ਇਸ ਨੂੰ ਲੈ ਕੇ ਪਹਿਲਾਂ ਵੀ ਜਦੋਂ ਪਾਣੀ ਹਥਾਰ ਖੇਤਰ 'ਚ ਸੀ, ਉਦੋਂ ਵੀ ਓਬਰਾਏ ਸਾਹਿਬ ਵੱਲੋਂ ਵੱਡੀ ਗਿਣਤੀ ਦੇ ਵਿੱਚ 1000 ਕੁਇੰਟਲ ਜਿਹੜਾ ਵਾ ਮੱਕੀ ਦਾ ਅਚਾਰ ਉਹ ਪਸ਼ੂਆਂ ਦੀ ਖੁਰਾਕ ਦਿੱਤੀ ਗਈ ਸੀ। ਉਹ ਤੋਂ ਉਹਦੇ ਨਾਲ ਮੈਡੀਕਲ ਦਵਾਈਆਂ ਦਿੱਤੀਆਂ ਗਈਆਂ ਸੀ, ਮੱਛਰਦਾਨੀਆਂ ਵੱਡੀ ਗਿਣਤੀ 'ਚ ਵੰਡੀਆਂ ਗਈਆਂ, ਓਡੋਮੌਸ ਦਿੱਤੀ ਗਈ, ਭੈਣਾਂ ਦੇ ਵਰਤਣ ਲਈ ਜਿਹੜੇ ਵਿਸਪਰ ਵਗੈਰਾ, ਉਹ ਸਾਰੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਕੀਤੀਆਂ ਗਈਆਂ ਸੀ। ਤੇ ਜਿਵੇਂ ਹੁਣ ਪਾਣੀ ਦੁਬਾਰਾ ਫੇਰ ਇਹਦੀ ਮਾਰ ਵੱਜੀ ਏ, ਤੇ ਓਬਰਾਏ ਸਾਹਿਬ ਵੱਲੋਂ ਸਾਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਪਿੰਡ ਪਿੰਡ ਜਾ ਕੇ ਫੇਰ ਤੁਸੀਂ ਵੇਖੋ ਵੀ ਅੱਜ ਕੀ ਮੁਸ਼ਕਲ ਆ, ਕਿਸ ਤਰ੍ਹਾਂ ਦੀ ਚੀਜ਼ ਦੀ ਲੋੜ ਆ। ਤੇ ਸੋ ਅੱਜ ਜਿਹੜੀ ਆ 300 ਮੱਛਰਦਾਨੀ, 600 ਪੀਸ ਜਿਹੜੇ ਓਡੋਮੌਸ ਦੇ, ਉਸ ਤੋਂ ਇਲਾਵਾ ਬ੍ਰੈਡ ਜਿਹੜੀ ਵੱਡੀ ਗਿਣਤੀ ਦੇ ਵਿੱਚ ਤੇ ਭੈਣਾਂ ਦੇ ਵਰਤਣ ਲਈ ਵਿਸਪਰ, ਇਹੋ ਜਿਹੀਆਂ ਜਿਹੜੀਆਂ ਲੋੜ ਮਰਾ ਦੀਆਂ ਚੀਜ਼ਾਂ ਸੀ, ਉਹ ਅੱਜ ਤਕਸੀਮ ਕੀਤੀਆਂ ਗਈਆਂ। ਤੇ ਜਿਹੜੇ ਅੱਜ ਸਭਰਾ ਜਿਹੜੀ ਆ ਮੰਡੀ ਆ ਜੀ, ਇਹਦੇ ਵਿੱਚ ਜਿਹੜੇ ਆਪਣੇ ਮਾਝੇ ਦੇ ਜਿਹੜੇ ਉੱਥੋਂ ਦੇ ਵਸਨੀਕ ਸਨ, ਉਹ ਆ ਕੇ ਬੈਠੇ ਆ, ਉਹਨਾਂ ਨੂੰ ਜਿਹੜਾ ਇਹ ਅੱਜ ਸਮਾਨ ਦਿੱਤਾ ਗਿਆ ਹੈ। ਤੇ ਅਸੀਂ ਓਬਰਾਏ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਵੀ ਸਾਨੂੰ ਇੱਥੇ ਮੱਕੀ ਦਾ ਅਚਾਰ ਜਿਹੜਾ ਵੀ ਇਹਨਾਂ ਦੀ ਪਸ਼ੂਆਂ ਦੀ ਖੁਰਾਕ ਆ, ਉਹ ਵੱਡੀ ਪੱਧਰ ਤੇ ਸਾਨੂੰ ਤੁਰੰਤ ਲੋੜ ਆ। ਤੇ ਸੋ ਉਹਨਾਂ ਵੱਲੋਂ ਉਹ ਵੀ ਭੇਜ ਦਿੱਤਾ ਗਿਆ ਹੈ। ਕੱਲ੍ਹ ਜਾਂ ਪਰਸੋਂ ਤੱਕ ਉਹ ਸਾਡੇ ਕੋਲ ਪੁੱਜਦਾ ਹੋ ਜਾਏਗਾ। ਫਿਰ ਜਿਵੇਂ ਵੀ ਆਏਗਾ, ਉਹ ਵੀ ਸੇਵਾ ਜਿਹੜੀ ਨਿਰੰਤਰ ਜਾਰੀ ਰਹੇਗੀ। ਤੇ ਅਸੀਂ ਓਬਰਾਏ ਸਾਹਿਬ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਸਭਰਾ ਇਲਾਕੇ ਦੀ ਸੰਗਤ ਨੂੰ ਵੀ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਲੋੜ ਜਾਪੇਗੀ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਉਹਨਾਂ ਦੇ ਨਾਲ ਖੜਾ ਇਸ ਮੁਸ਼ਕਲ ਦੀ ਘੜੀ ਵਿੱਚ।
ਕਿਹੜੇ ਪਿੰਡਾਂ ਦੇ ਵਿੱਚ ਅੱਜ ਜਿਹੜਾ ਸਮਾਨ ਤੁਹਾਨੂੰ
ਇਹ ਜੀ ਪਹਿਲਾਂ ਹਰੀਕੇ ਹੈਡ ਤੇ ਜਿਹੜੇ ਘੁਣੁੰਮਾ ਦੇ ਤਕਰੀਬਨ ਜਿਹੜੇ ਘਰ ਆ, ਹਰੀਕੇ ਹੈਡ ਤੇ ਬੈਠੇ ਆ ਜੀ। ਉਸ ਤੋਂ ਬਾਅਦ ਗਦਾਈ ਕੇ, ਅਗਲੇ ਬੰਨੇ ਆਪਣਾ ਘੁੱਲੇਵਾਲ, ਇਹ ਜਿਹੜੇ ਜਿਹੜੇ ਪਿੰਡ ਜਿਹੜੇ ਇੱਥੇ ਆਏ ਆ, ਜਾਂ ਜਿਹੜੀਆਂ ਆਪਾਂ ਸਭਰਾ ਵਿੱਚ ਜਿਹੜੀਆਂ ਮੰਡੀਆਂ ਬਣੀਆਂ, ਲੋਕਾਂ ਨੇ ਉੱਥੋਂ ਉੱਠ ਕੇ ਤੇ ਸਭਰਾ ਮੰਡੀ ਜਾ ਕੇ ਬੈਠੇ ਨੇ। ਮੰਡੀਆਂ ਜਿਸ ਤਰ੍ਹਾਂ ਆਪਾਂ ਚਾਰ ਪੰਜ ਜਾਣਦੇ ਆ ਵੀ ਸਭਰਾ ਦੇ ਵਿੱਚ ਚਾਰ ਪੰਜ ਮੰਡੀਆਂ ਨੇ, ਉਹਨਾਂ ਸਾਰਿਆਂ 'ਚ ਜਿਹੜੇ ਪਰਿਵਾਰ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਜਿਹੜਾ ਰਾਹਤ ਸਮੱਗਰੀ ਉਹ ਤਕਸੀਮ ਕੀਤੀ ਗਈ ਹੈ। ਵੇਖੋ ਜੀ, ਜਿਸ ਤਰ੍ਹਾਂ ਵੀ ਓਬਰਾਏ ਸਾਹਿਬ ਨੇ ਐਲਾਨ ਕੀਤਾ ਸੀ ਕਿ ਜਿਹੜੇ ਹੜ੍ਹਾਂ ਦੇ ਨਾਲ ਮਕਾਨ ਨੁਕਸਾਨੇ ਜਾਣਗੇ, ਟਰੱਸਟ ਵੱਲੋਂ ਉਹ ਸਾਰੇ ਮਕਾਨ ਬਣਾ ਕੇ ਦਿੱਤੇ ਜਾਣਗੇ। ਤੇ ਹੁਣ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪਾਣੀ ਨੇ ਦੂਜੀ ਵਾਰੀ ਮਾਰ ਕੀਤੀ ਏ, ਤੇ ਓਬਰਾਏ ਸਾਹਿਬ ਨੇ ਕਿਹਾ ਆ ਕਿ ਉਹਨਾਂ ਦੇ ਫਾਰਮ ਜਿਹੜੇ ਫਿਲ ਕੀਤੇ ਜਾਣ, ਜਿਵੇਂ ਵੀ ਪਾਣੀ ਉਤਰਦਾ ਵਾ, ਜਿਹੜੇ ਜਿਹੜੇ ਮਕਾਨ ਜਿਹੜੇ ਨੁਕਸਾਨੇ ਗਏ ਆ, ਤੇ ਉਹਨਾਂ ਨੂੰ ਟਰੱਸਟ ਵੱਲੋਂ ਬਣਾ ਕੇ ਦਿੱਤਾ ਜਾਵੇਗਾ ਜੀ। ਤੇ ਜਿਹੜੇ ਜਿਹੜੇ ਪਰਿਵਾਰ ਕੋਈ ਇਹੋ ਜਿਹੇ ਹੈਗੇ ਆ, ਉਹ ਸਾਡੇ ਤੀਕਰ ਅਪਰੋਚ ਕਰਨ, ਅਸੀਂ ਜਿਹੜੇ ਉਹਦੇ ਫਾਰਮ ਭਰ ਕੇ ਤੇ ਟਰੱਸਟ ਤੱਕ ਪੁੱਜਦਾ ਕਰਾਂਗੇ। ਤੇ ਦੂਸਰੀ ਗੱਲ ਰਹਿ ਗਈ ਸਰਕਾਰ, ਚਲੋ ਆਪਾਂ ਉਹ ਸਰਕਾਰ ਦਾ ਕੰਮ ਕੰਪੀਟੀਸ਼ਨ ਨਹੀਂ ਉਹਨਾਂ ਨਾਲ ਕੋਈ, ਉਹ ਵੀ ਆਪਣੇ ਪੱਧਰ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਉਹ ਵੀ ਕਰ ਰਹੇ ਨੇ। ਜਿੱਥੋਂ ਤੱਕ ਸਾਡੇ ਓਬਰਾਏ ਸਾਹਿਬ ਵੱਲੋਂ ਆ, ਜਿੰਨਾ ਵੱਡੇ ਪੱਧਰ ਤੇ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਅਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦੇ ਰਹੇ ਹਾਂ।
ਹੋਰ ਕੋਈ ਅਪੀਲ? ਕੋਈ
ਅਪੀਲ ਲੋਕਾਂ ਨੂੰ ਇਹੋ ਹੀ ਆ ਵੀ ਕਈ ਵਾਰੀ ਆਪਾਂ ਜਦੋਂ ਰਾਸ਼ਨ ਵੰਡਣ ਜਾਂਦੇ ਆ ਤੇ ਅੱਗੋਂ ਅਣਮਨੁੱਖੀ ਜਿਵੇਂ ਵਤੀਰਾ ਹੋ ਜਾਂਦਾ ਵੀ ਖੋਆ ਮਾਈ ਵਾਲਾ ਨਾ, ਕੁਛ ਇਹੋ ਜਿਹੀ ਚੀਜ਼ ਤੋਂ ਬਚਿਆ ਜਾਵੇ। ਜਿਸ ਤਰ੍ਹਾਂ ਹੁਣ ਅਸੀਂ ਆ ਭਾਊ ਜੀ ਕੋ ਆਏ ਆ, ਇਹਨਾਂ ਨੂੰ ਅਸੀਂ ਕਿਹਾ ਵੀ ਦੱਸੋ ਤੁਹਾਨੂੰ ਕਿੰਨੇ ਹੀ ਮੱਛਰਦਾਨੀਆਂ ਚਾਹੀਦੀਆਂ, ਕਹਿੰਦੇ ਵੀ ਅਸੀਂ 6 ਜਣੇ, ਸਾਨੂੰ 6 ਹੀ ਚਾਹੀਦੀਆਂ। ਪਰ ਕਈ ਜਗ੍ਹਾ ਜਾ ਕੇ ਵੇਖੀਦਾ ਵੀ ਉੱਥੇ ਹੁੰਦੇ 10 ਜਣੇ ਆ ਤੇ ਮੱਛਰਦਾਨੀਆਂ ਭਾਵੇਂ ਉਹ 20 ਲਈ ਜਾਣ। ਤੇ ਉਹ ਵੀ ਜਿਹੜੀ ਚੀਜ਼ ਅਸੀਂ ਆਈ ਉਹ ਤਾਂ ਸਾਰੀ ਲੋੜਵੰਦਾਂ ਨੂੰ ਹੀ ਦੇਣੀ ਹੈ, ਪਰ ਸਾਡਾ ਇਹ ਆ ਵੀ ਉਹ ਸਾਰੇ ਲੋਕਾਂ ਤੀਕਰ ਜਿਹੜੀ ਪੁੱਜਦਾ ਹੋ ਜਾਵੇ ਤੇ ਸੋ ਹਰ ਲੋੜਵੰਦ ਤੱਕ ਜਿਹੜੀ ਚੀਜ਼ ਪੁੱਜਦਾ ਹੋਵੇ। ਸੋ ਲੋਕਾਂ ਨੂੰ ਥੋੜਾ ਜਿਹਾ ਸਬਰ ਸੰਤੋਖ, ਮਾਲਕ ਨੇ ਕੁਦਰਤ ਨੇ ਜੇ ਹੁਣ ਆਪਾਂ ਨੂੰ ਮਾਰ ਪਾਈ ਹੈ ਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਥੋੜਾ ਤਰੀਕੇ ਨਾਲ ਸਹਿਜ ਸਵਾਦ ਦੇ ਨਾਲ ਆਪਾਂ ਉਹ ਸਾਰਾ ਜਿਹੜਾ ਹੁਣ ਮੁਸ਼ਕਲ ਦਾ ਸਾਹਮਣਾ ਕਰੀਏ।
ਹਾਂਜੀ ਭਾਈ ਸਾਹਿਬ, ਕੀ ਨਾਂ ਆਪਣਾ ਜੀ?
ਮੇਰਾ ਨਾਮ ਭੁਪਿੰਦਰਪਾਲ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਆਪਣਾ ਜੀ?
ਮੇਰਾ ਪਿੰਡ ਵਿੱਚ ਸਭਰਾ। ਬੜੀ ਮਿਹਰਬਾਨੀ ਜੀ, ਉਹਨੇ ਸਾਨੂੰ ਖਾਣ ਪੀਣ ਨੂੰ ਦੇ ਗਏ ਆ। ਚਲੋ ਅਜੇ ਤੇ ਮੈਂ ਜਗ੍ਹਾ ਮੇਰੀ ਘਰ ਜਗ੍ਹਾ ਉੱਚੀ ਤੇ ਆ, ਪਰ ਮੇਰੇ ਕੋਲ 3-4 ਘਰ ਬੈਠੇ ਆ, ਜਿੰਨੇ ਜੋਗਾ ਮੈਂ ਵੀ ਸੇਵਾ ਪਾਣੀ ਕਰਦਾ, ਪਰ ਉਹਨਾਂ ਦਾ ਬਹੁਤ ਧੰਨਵਾਦ ਆ, ਸਾਨੂੰ ਖਾਣ ਪੀਣ ਨੂੰ ਵਿਚਾਰੇ ਚੀਜ਼ਾਂ ਦੇ ਗਏ ਆ, ਜੋ ਵੀ ਉਹਨਾਂ ਚ ਆਪਦਾ ਪੂਰਾ ਕਿਰਪਾ ਕੀਤੀ ਆ, ਸਹਿਯੋਗ ਦੇਂਦਾ ਆ। ਹਾਂਜੀ, ਬਾਕੀ ਮਿਹਰਬਾਨੀ ਜੀ ਉਹਨਾਂ ਦੀ। ਜੀ ਪ੍ਰਬੰਧ ਤੇ ਸਰਕਾਰ ਵੱਲੋਂ ਪੂਰੇ ਆ। ਸਰਕਾਰ ਤੇ ਕੱਲ ਪਰਸੋਂ ਦਾ ਵਿਚਾਰੀ ਆਖ ਗਿਆ ਆਪਦੇ ਜੀ ਕੱਢ ਲਓ, ਜੀ ਕੱਢ ਲਓ, ਪਰ ਲੋਕ ਵਿਚਾਰੇ ਕੀ ਕਰਨ, ਘਰ ਛੱਡਣ ਨੂੰ ਜੀ ਨਹੀਂ ਕਰਦਾ। ਕਈ ਬੰਨਾਂ ਉੱਚੇ ਥਾਂ ਬੈਠੇ ਆ। ਚਲੋ ਵੀ ਇਹਨਾਂ ਵੀ ਸਾਰਿਆਂ ਨੂੰ ਚਾਹੀਦਾ ਆਪਦੀ ਸੇਫ ਜਗ੍ਹਾ ਤੇ ਆ ਜੇ। ਸਮਾਨ ਵਿਚਾਰਿਆਂ ਕੋਠਿਆਂ ਰੱਖਿਆ, ਦਾਣੇ ਕੋਠਿਆਂ ਰੱਖੇ ਆ, ਤੇ ਸਰਕਾਰ ਵੱਲੋਂ ਪੂਰਾ ਸਹਿਯੋਗ, ਇਹ ਨਹੀਂ ਸਾਰਾ ਕੁਝ ਪੁੱਛਦੇ ਦੱਸਦੇ ਹਰ ਕੋ। ਹਾਂਜੀ, ਸਾਰਾ ਕੋ ਕੋਈ ਸਿੰਘ ਤੇ ਤੂੜੀ ਲਈ ਆਉਂਦੇ, ਕੋਈ ਚਾਰ ਲਈ ਆਉਂਦਾ, ਸੇਵਾਦਾਰ ਵੀ ਬੜੇ ਆ। ਤੇ ਮਹਾਰਾਜ ਭਲਾ ਕਰੇ, ਛੇਤੀ ਛੇਤੀ ਪਾਣੀ ਲੈਣ ਤੇ ਸੰਗਤ ਆਪਦੇ ਘਰਾਂ ਨੂੰ ਜਾਵੇ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਬਲਦੇਵ ਸਿੰਘ।
ਹਾਂਜੀ ਭਾਊ ਬਲਦੇਵ ਸਿੰਘ ਜੀ, ਅੱਜ ਜਿਹੜੀ ਕਿ
ਪਾਣੀ ਦੀ ਮੁਸ਼ਕਲ ਦੇ ਨਾਲ ਸਭਰਾ ਪਿੰਡ ਵਿੱਚ ਆਏ ਜੀ, ਤੇ ਉਸ ਕਰਕੇ ਸਾਨੂੰ ਇਹ ਇਹਨਾਂ ਵੀਰਾਂ ਵੱਲੋਂ ਸਹਾਇਤਾ ਦਿੱਤੀ ਗਈ ਆ। ਬਹੁਤ ਇਹਨਾਂ ਦਾ।
ਕਿਹੜੀ ਕਿਹੜੀ ਚੀਜ਼ ਤੁਹਾਨੂੰ ਮਿਲੀ ਹੈ?
ਹਾਂਜੀ, ਸਾਨੂੰ ਜੀ ਮੱਛਰਦਾਨੀਆਂ ਮਿਲੀਆਂ ਤੇ ਟੂਪਾਂ ਮਿਲੀਆਂ।
ਕਿਹੜੀ ਚੀਜ਼ ਮਿਲੀ? ਕਿੰਨੇ ਪਰਿਵਾਰ ਹੋ ਜਿਹੜੇ ਤੁਹਾਨੂੰ?
ਇੱਥੇ ਜੀ 6 ਪਰਿਵਾਰ ਆ।
ਹਾਂਜੀ,
ਅਜੇ ਤੱਕ ਤੁਹਾਡੇ ਕੋਲ ਕਿਸੇ ਹੋਰ ਸੰਸਥਾ ਵੱਲੋਂ?
ਕੋਈ ਹੋਰ ਸੰਸਥਾ ਵੱਲੋਂ ਨਹੀਂ ਆ ਜੀ, ਸਾਨੂੰ ਚਾਰ ਇੱਕ ਪਾਰਟੀ ਵੱਲੋਂ ਦਿੱਤਾ ਗਿਆ।
ਕਿਹੜੀ ਚੀਜ਼ ਦੀ ਹੋਰ ਤੁਹਾਨੂੰ ਮੁਸ਼ਕਲ ਆ ਰਹੀ ਹੈ?
ਉਹ ਸਾਨੂੰ ਜੀ ਪੱਠੇ ਡੱਕੇ ਦੀ ਮੁਸ਼ਕਲ ਹੋ ਰਹੀ ਜੀ, ਸਾਨੂੰ ਕੋਈ ਮੁਸ਼ਕਲ ਨਹੀਂ ਜੀ।
ਕੀ ਬੇਨਤੀ ਕਰਦੇ ਜੀ?
ਅਸੀਂ ਬੇਨਤੀ ਇਹੋ ਕਰਦੇ ਹਾਂ ਵੀ ਸਾਨੂੰ ਟਾਈਮ ਜਿੰਨਾ ਚਿਰ ਇਹ ਸਾਨੂੰ ਪੱਠੇ ਦੀ ਡੱਕੇ ਦੀ ਲੋੜ ਆ, ਪੱਠੇ ਡੱਕੇ ਦੀ ਲੋੜ ਸਾਡੀ ਪੂਰੀ ਹੋ ਜੇ। ਧੰਨਵਾਦ ਜੀ। ਹੋਰ
ਆ ਵੀਰ ਜੀ ਆਪਣਾ ਜੀ?
ਲਾਭ ਸਿੰਘ ਜੀ। ਵੀਰ ਜੀ ਕਹਿਣਾ ਕੀ ਆ, ਬਹੁਤ ਨੁਕਸਾਨ ਹੋ ਗਿਆ ਵਾ ਜੀ, ਤੇ ਕਮਰਿਆਂ ਨੂੰ ਵੀ ਤੇੜਾਂ ਆ ਚੁੱਕੀਆਂ, ਪਾਣੀ ਇੰਨਾ ਇੰਨਾ ਖੜਾ ਘਰ ਵਿੱਚ ਤੇ ਮਾਰੀ ਤੇ ਬੈਠੇ ਇੱਥੇ।
ਜੀ ਜੀ
ਵੀਰ ਜੀ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ, ਦੇ ਕੇ ਚੱਲੇ ਸਮਾਨ, ਮੱਛਰਦਾਨੀਆਂ ਤੇ ਟੂਪਾਂ ਤੇ ਕੋ ਖਾਣ ਪੀਣ ਨੂੰ ਸਮਾਨ ਵਿਚਾਰੇ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ ਜੀ?
ਅਮਰਜੀਤ ਸਿੰਘ।
ਹਾਂਜੀ ਬਾਬਾ ਜੀ, ਕਿਹੜਾ ਪਿੰਡ ਆਪਣਾ?
ਪਿੰਡ ਘੜੁੰਮ ਜੀ। ਪਾਸ਼ੋ ਇਲਾਕੇ ਨੇ ਜਿਹਨੇ ਇਸ ਤਰ੍ਹਾਂ ਜਿਸ ਤਰ੍ਹਾਂ ਦਿਨ ਕੱਟੀ ਜਾਂਦੇ ਆ, ਪਾਣੀ ਟੁੱਟ ਗਿਆ ਸਾਰਾ ਹੀ, ਪਾਣੀ ਤਾਰੂ ਆ ਬਿੱਕਾਂ ਲੱਗੇ ਤੇ ਮਾਲ ਡੰਗਰ ਅੱਜ ਉਦਣ ਕੱਢ ਕੇ ਲਿਆਂਦਾ, ਬੱਚੇ ਅੱਜ ਕੱਢ ਕੇ ਲਿਆਂਦੇ ਆ, ਹੁਣੇ ਲੈ ਗਏ ਆ, ਬੇੜੀ ਗਈ ਆ। ਆ ਘੜੁੰਮ ਪਿੰਡ ਆਪਣਾ ਤੇ ਲਾਲ ਸਿੰਘ ਦੀ ਬਸਤੀ ਲਾਗੋਂ ਟੁੱਟਾ ਬੰਨ, ਹੈਂ, ਉੱਥੇ ਵੀ ਇਹਨਾਂ ਨੇ ਆ ਧੰਨਵਾਦ ਕੀਤਾ ਵਾ ਮੱਛਰਦਾਨੀਆਂ ਦਾ, ਹੈਂ। ਤੇ ਸਾਹਿਬ ਵੱਲੋਂ ਵੀ ਧੰਨਵਾਦ ਉਹਦਾ ਵੀ ਜਿਹਨੇ ਸਾਨੂੰ ਮੱਛਰਦਾਨੀਆਂ ਵੰਡੀਆਂ ਸੜਕ ਤੇ ਬੈਠਿਆਂ ਨੂੰ, ਬਾਈ ਰੋਡ ਵੱਡਾ ਰੋਡ ਆ ਵੀਰੀ ਜਾਂਦੀਆਂ ਦੇ ਪੜਾਅ ਲਾਗੇ ਤੇ ਉਹਨਾਂ ਦੇ ਸਿੰਘ ਅਸੀਂ ਤੇ ਧੰਨਵਾਦ ਇਹਨਾਂ ਦਾ।
ਕੀ ਕਹਿਣਾ ਚਾਹੁੰਦੇ ਜੀ?
ਆਸ਼ੋ ਘੜੁੰਮ ਪਿੰਡ ਆ, ਚੜ੍ਹਦੀ ਕਲਾ।
ਬਾਬਾ ਜੀ, ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੇ ਵਿੱਚ ਘਿਰੇ ਲੋਕਾਂ ਨੂੰ, ਪਾਣੀ ਦੇ ਵਿੱਚ ਘਿਰੇ ਲੋਕਾਂ ਵਾਸਤੇ ਜਿਹੜਾ ਰੈਣ ਬਸੇਰੇ ਬਣਾਏ ਗਏ ਸੀ, ਤੁਸੀਂ ਉੱਥੇ ਨਹੀਂ ਗਏ, ਤੁਸੀਂ ਸੜਕ ਦੇ ਕੰਢੇ ਤੇ ਕਿਉਂ ਬੈਠੇ ਹੋ?
ਬਾਅਦ ਇਸ ਤਰ੍ਹਾਂ ਸੜਕ ਦੇ ਕੰਢੇ ਇਸ ਤਰ੍ਹਾਂ ਬੈਠੇ ਆ ਵੀ ਇਸ ਤਰ੍ਹਾਂ ਬੇਨਤੀ ਆ ਵੀ ਇੱਥੋਂ ਨਾ ਇੱਕ ਤੇ ਘਰ ਨੂੰ ਰਾਤ ਨੂੰ ਜਾਣਾ ਪੈਂਦਾ ਵਾ, ਸਮਾਨ ਕੋਠਿਆਂ ਤੇ ਸੁੱਟਿਆ, ਇੱਕ ਇੱਥੋਂ ਪੱਠਾ ਡੱਕਾ ਮਿਲ ਜਾਂਦਾ ਸਾਨੂੰ ਸੜਕ ਤੇ, ਤੇ ਉੱਥੇ ਤੇ ਡੁੱਬਾ ਤੂੜੀ ਤੰਦ, ਇੱਥੇ ਵਿਚਾਰੇ ਲਾਹ ਜਾਂਦੇ ਆ। ਇੱਥੇ ਨਾ ਆਪਣੀਆਂ ਆਉਂਦੀਆਂ ਟੈਂਕੀਆਂ ਪਾਣੀ ਵਾਲੀਆਂ, ਉਹ ਪਾਣੀ ਢਵਾ ਜਾਂਦੇ ਡੰਗਰਾਂ ਨੂੰ, ਰਾਤ ਨੂੰ ਵੀ ਢਵਾ ਜਾਂਦੇ, ਸਵੇਰੇ ਵੀ ਢਵਾ ਜਾਂਦੇ ਆ। ਤੇ ਬਾਅਦ 'ਚੋਂ ਇਹ ਸੋਗ ਆ ਇੱਥੇ। ਬਾਈਪਾਸ ਤੇ।
ਹੋਰ ਕੋਈ ਪੰਜਾਬ ਸਰਕਾਰ ਤੋਂ ਕੋਈ ਮੰਗ ਕੀ ਕਰਦੇ ਹੋ ਪੰਜਾਬ ਸਰਕਾਰ ਤੋਂ?
ਹੈਂ? ਪੰਜਾਬ ਸਰਕਾਰ ਤੋਂ ਜੀ ਮੁਆਵਜ਼ਾ ਹੀ ਮੰਗ ਕਰਦੇ ਆ ਵੀ ਝੋਨੇ ਸਾਰੇ ਡੁੱਬ ਗਏ ਆ, ਕਿਤੇ ਝੋਨਾ ਨਹੀਂ ਰਿਹਾ ਤੇ ਇੱਕ ਘਰ ਦੀ ਮੱਝ ਵੀ ਮਰ ਗਈ ਆ। ਬਾਅਦ 'ਚੋਂ ਗਰਲਾਲ ਸਿੰਘ ਆ ਗਾਗੀਆਂ ਦਾ ਕੱਢਦਿਆਂ ਮੈਂ ਬੜੀ ਮਹਿੰਗੀ ਸੀ, 70-80 ਹਜ਼ਾਰ ਦੀ ਮੈਂ ਸੀ ਤੇ ਉਹ ਮੰਗੀ ਆ ਤੇ ਉਹ ਮਰ ਗਈ ਆ। ਉਦੋਂ ਕੋਈ ਨਾ ਕੋਈ ਮਿਲਣਾ ਚਾਹੀਦਾ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਸਾਨੂੰ ਕੋਈ ਖਰਾਬਾ ਖਰੂਬਾ ਦੇਵੇ ਛੇਤੀ ਵੀ ਇਹਦੇ ਆਪਦਾ ਗਾਂਹ ਕੰਮ ਚਲਾ ਲੈਣ। ਉਸ ਤਰ੍ਹਾਂ ਦੇ ਨਹੀਂ ਤੇ ਸਾਰਾ ਝੋਨਾ ਬਰਬਾਦ ਹੋ ਗਿਆ, ਪੱਠੇ ਵੀ ਬਰਬਾਦ ਹੋ ਗਏ ਆ ਤੇ ਕੋਈ ਸ਼ੈ ਨਹੀਂ ਰਹੀ। ਇਹ ਡੰਗਰਾਂ ਦਾ ਇਥੋਂ ਧੰਨਵਾਦ ਆ ਜਿੰਨਾ ਸਿੰਘਾਂ ਨੇ ਆ ਟਰਾਲੀਆਂ ਪੱਠਿਆਂ ਦੀਆਂ ਘੱਲਦੇ ਆ ਤੇ ਇੱਥੇ ਸਰੀ ਜਾਂਦਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ। ਮੈਂ ਬਰਾਏ ਸਾਹਿਬ ਦੀ ਟੀਮ ਦਾ ਧੰਨਵਾਦ ਕਰਦਾ ਵਾਂ ਜੋ ਕਿ ਸਭਰਾ ਮੰਡੀ ਦੇ ਵਿੱਚ ਆ ਕੇ ਇਹਨਾਂ ਨੇ ਵੀ ਰਾਸ਼ਨ ਜਿਹੜਾ ਵਾ ਇਹ ਦਿੱਤਾ ਗਿਆ ਵਾ ਸਾਨੂੰ, ਵੀ ਜਿਹੜੇ ਇਹ ਪਰਿਵਾਰ ਆਏ ਆ ਉੱਥੋਂ ਥਾਰੋ, ਇਹਨਾਂ ਦੇ ਵਿਚਾਰਿਆਂ ਦੀ ਜ਼ਮੀਨ ਸਾਰਾ ਕੁਛ ਮਾਲ ਡੰਗਰ ਲੈ ਕੇ ਇੱਥੇ ਆਪਦਾ ਰਹਿਣ ਬਸੇਰਾ ਕਰਦੇ। ਇਹ ਜੇ ਬਰਾਏ ਸਾਹਿਬ ਨੂੰ ਇਹ ਮੈਂ ਬੇਨਤੀ ਕਰਨਾ ਚਾਹੁੰਦਾ, ਚਾਰ ਆ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੀਆਂ ਖਾਣ ਪੀਣ ਵਾਲੀਆਂ, ਇਹ ਇਹਨਾਂ ਨੂੰ ਇਹ ਵੀ ਦਿੱਤੀਆਂ ਜਾਣ, ਔਰ ਤਰਪਾਲਾਂ ਜਿਹੜਾ ਇਹਨਾਂ ਦਾ ਸਮਾਨ ਕੋਠਿਆਂ ਦੇ ਉੱਤੇ ਪਿਆ ਵਾ ਉਹਦੇ ਵਾਸਤੇ ਇਹਨਾਂ।